ਗੁਰੂ ਘਰਾਂ ਵਿੱਚ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਨੂੰ ਲੈ ਕੇ ਸਿੰਘ ਸਾਹਿਬਾਨ ਦਾ ਫੈਸਲਾ ਲਾਗੂ ਕੀਤਾ ਜਾ ਰਿਹਾ ਹੈ। ਕਿਹਾ ਗਿਆ ਕਿ ਸੰਗਤਾਂ ਵਿੱਚ ਰੰਗ ਨੂੰ ਲੈ ਕੇ ਪੈਦਾ ਹੋਈ ਦੁਬਿਧਾ ਨੂੰ ਦੂਰ ਕੀਤਾ ਜਾ ਰਿਹਾ ਹੈ, ਜਿਸ ਤਹਿਤ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਬਸੰਤੀ ਅਤੇ ਸੁਰਮਈ ਨੇ। ਹੁਣ ਇਸ ਮੁੱਦੇ ਤੇ BJP ਲੀਡਰ ਹਰਜੀਤ ਸਿੰਘ ਗਰੇਵਾਲ ਨੇ ਕੁਝ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੈ।
ਭਾਰਤੀ ਜਨਤਾ ਪਾਰਟੀ ਕਿਸੇ ਦੇ ਵੀ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦਿੰਦੀ। ਉਹ ਨੀਲਾ ਰੱਖਣ, ਉਹ ਪੀਲਾ ਰੱਖਣ, ਉਹ ਕਾਲਾ ਰੱਖਣ, ਜਿਹੜਾ ਮਰਜ਼ੀ ਰੱਖਣ, ਸਾਨੂੰ ਨਹੀਂ ਕੋਈ ਉਹ 'ਤੇ ਕਮੈਂਟ ਕਰਨੇ। ਪਰ ਅਸੀਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਹਿਣਾ ਕਿ ਕੀ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਤੋਂ ਅਲੱਗ ਕਰ ਦੇਣਗੇ? ਕੀ ਧਰਮਦਾਸ ਨੂੰ ਧਰਮ ਸਿੰਘ ਤੋਂ ਅਲੱਗ ਕਰ ਦੇਣਗੇ ਪੰਜ ਪਿਆਰਿਆਂ ਚੋਂ? ਕੀ ਦਇਆ ਰਾਮ ਨੂੰ ਦਇਆ ਸਿੰਘ ਤੋਂ ਅਲੱਗ ਕਰ ਦੇਣਗੇ ਪੰਜ ਪਿਆਰਿਆਂ ਚੋਂ ਇੱਕ? ਸੁਕਾਰਨੋ ਇੰਡੋਨੇਸ਼ੀਆ ਦਾ ਰਾਸ਼ਟਰਪਤੀ ਰਿਹਾ ਇੱਕੀ ਸਾਲ। ਇੰਡੋਨੇਸ਼ੀਆ ਹੰਡਰਡ ਪਰਸੈਂਟ ਇਸਲਾਮਿਕ ਮੁਲਕ ਹੈ ਇਸ ਵੇਲੇ, ਹੰਡਰਡ ਪਰਸੈਂਟ। ਪਰ ਤੁਹਾਨੂੰ ਪਤਾ ਕਿ ਦੁਨੀਆ ਦੀ ਸਭ ਤੋਂ ਵਧੀਆ ਰਾਮਲੀਲਾ ਇੰਡੋਨੇਸ਼ੀਆ 'ਚ ਹੁੰਦੀ ਹੈ। ਇੰਡੋਨੇਸ਼ੀਆ ਦੇ ਬੈਂਕ ਦਾ ਨਾਂ ਕੀ ਹੈ? ਕੁਬੇਰ ਬੈਂਕ, ਹਿੰਦੂ ਦੇਵਤਾ। ਉੱਥੋਂ ਦੀ ਏਅਰਲਾਈਨ ਦਾ ਕੀ ਨਾਮ ਆ? ਗਰੁੜ ਏਅਰਲਾਈਨ, ਹਿੰਦੂ ਦੇਵਤਾ। ਔਰ ਜਦੋਂ ਮੁਸਲਿਮ ਦੇਸ਼ਾਂ ਦੀ ਕਾਨਫਰੰਸ 'ਚ ਗਿਆ, ਉਹਦੀ ਇੱਕ ਬੇਟੀ ਜਿਹੜੀ ਆ ਉਹ ਵੀ ਰਾਸ਼ਟਰਪਤੀ ਰਹੀ ਹੈ ਸੁਕਾਰਨੋ ਦੀ, ਮੇਘਾਵਤੀ ਤੇ ਪਦਮਾਵਤੀ। ਮੇਘਾਵਤੀ ਰਾਸ਼ਟਰਪਤੀ ਬਣੀ ਸੀ ਉੱਥੋਂ ਦੀ, ਦੋਨੋਂ ਹਿੰਦੂ ਨਾਮ ਨੇ। ਜਦੋਂ ਇਸਲਾਮਿਕ ਦੇਸ਼ਾਂ ਦੀ ਕਾਨਫਰੰਸ 'ਚ ਗਿਆ, ਉਹਨੂੰ ਕਿਹਾ ਕਿ ਇਹ ਨਾਮ ਤੁਸੀਂ ਕਿਉਂ ਰੱਖੇ ਹੋਏ ਆ, ਇਹ ਤੁਸੀਂ ਤਾਂ ਇਸਲਾਮ ਨੂੰ ਮੰਨਣ ਵਾਲੇ ਹੋ। ਉਹ ਕਹਿੰਦਾ ਮੈਂ ਖੁਦ, ਮੇਰੇ ਜਿਹੜੇ ਪੁਰਖੇ ਸੀ ਉਹ ਸਾਰੇ ਹਿੰਦੂ ਸੀ, ਅਸੀਂ ਹੁਣ ਇਸਲਾਮ ਨੂੰ ਮੰਨਦੇ ਹਾਂ ਔਰ ਇਸਲਾਮ ਦੇ ਉਸ ਦੇ ਮੁਤਾਬਕ ਪੂਜਾ ਕਰਦੇ ਹਾਂ। ਪਰ ਜਿਹੜਾ ਵਿਅਕਤੀ, ਜਿਹੜਾ ਦੇਸ਼, ਜਿਹੜਾ ਸਮਾਜ ਆਪਣੇ ਪਿਛੋਕੜ ਤੇ ਆਪਣੇ ਵਿਰਸੇ ਤੇ ਫਖਰ ਨਹੀਂ ਕਰਦਾ, ਉਹ ਕਦੇ ਮਹਾਨ ਨਹੀਂ ਹੋ ਸਕਦਾ। ਇਸ ਲਈ ਇਹ ਮੇਰਾ ਵਿਰਸਾ, ਮੈਂ ਭਗਵਾਨ ਰਾਮ ਦੀ ਰਾਮਲੀਲਾ ਵੀ ਚੱਲੂਗੀ ਮੇਰੇ ਸਭ ਤੋਂ ਵਧੀਆ, ਮੇਰੀਆਂ ਬੇਟੀਆਂ ਦੇ ਨਾਂ ਵੀ ਹਿੰਦੂ ਨਾਮ ਰਹਿਣਗੇ, ਮੇਰੇ ਗਰੁੜ ਏਅਰਲਾਈਨ ਦਾ ਹੈਗੀ ਕੁਬੇਰ ਬੈਂਕ ਰਹੇਗਾ। ਤੇ ਇਸ ਕਰਕੇ ਉਹ ਸਾਰਾ ਉਹਨੇ ਉੱਥੇ ਉਸ 'ਤੇ ਫਖਰ ਮਹਿਸੂਸ ਕੀਤਾ ਔਰ ਇਸਲਾਮਿਕ ਕੰਟਰੀਜ਼ ਦੇ ਸਾਰੇ ਬੜੇ ਲੋਕਾਂ ਨੇ ਉਸ ਚੀਜ਼ ਨੂੰ ਮੰਨਿਆ ਕਿ ਇਹ ਠੀਕ ਕਰ ਰਹੇ ਹੋ ਤੁਸੀਂ, ਤੇ ਇਹ ਤੁਸੀਂ ਕੀ ਅਲੱਗ ਥਲੱਗ ਕਰਨ ਲੱਗੇ ਹੋ, ਕੀ ਇਹ ਗੱਲਾਂ ਕਰਨ ਲੱਗੇ ਹੋ। ਉੱਥੇ ਕੁਰਾਨ ਪੜ੍ਹਾਉਣੀ ਸ਼ੁਰੂ ਕਰਤੀ, ਉੱਥੇ ਤੁਸੀਂ ਨਿਕਾਹ ਕਰਾਉਣੇ ਗੁਰਦੁਆਰਾ ਸਾਹਿਬਾਨ 'ਚ ਸ਼ੁਰੂ ਕਰਤੇ, ਇਹ ਕਿਹੜੀ ਕਿਹੜੀ ਦਿਸ਼ਾ ਦੇ ਰਹੇ ਹੋ? ਕਿੱਥੇ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਆ? ਉਹ ਤਾਂ ਉਸ ਜ਼ੁਲਮ ਦੇ ਖਿਲਾਫ ਲੜੇ ਨੇ, ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ ਔਰ ਇਹ ਇਹ ਜ਼ੁਲਮ ਦੇ ਖਿਲਾਫ, ਜ਼ੁਲਮ ਦੇ ਨਾਲ ਖੜੇ ਹੋ ਰਹੇ ਆ। ਇਹ ਨਹੀਂ ਹੋਣਾ ਚਾਹੀਦਾ। ਤੇ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਹਿ ਰਿਹਾ, ਮੇਰੀ ਪਾਰਟੀ ਨਹੀਂ ਇੱਥੇ ਕੋਈ ਕੁਝ ਵੀ ਕਹਿੰਦੀ, ਅਸੀਂ ਕਿਸੇ ਦੇ ਧਰਮ 'ਚ ਨਹੀਂ ਦਖਲ ਦਿੰਦੇ, ਕੋਈ ਜਿੱਦਾਂ ਮਰਜ਼ੀ ਚਲਾਵੇ।